ਲਗਾਤਾਰ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਡਟੇ ਹੋਏ ਨੇ। ਪਿਛਲੇ ਕਰੀਬ ਤੇਰਾਂ ਦਿਨ ਹੋ ਚੱਲੇ ਨੇ ਅ, ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅ, ਜਿਹੜੇ ਡਟੇ ਹੋਏ ਨੇ। ਪਰ ਅ, ਸਾਡੇ ਨਾਲ ਇਸ ਵਕਤ ਫਰੀਦਕੋਟ ਦੇ ਸੀਨੀਅਰ ਪੱਤਰਕਾਰ ਸੂਰਜ ਪ੍ਰਕਾਸ਼ ਨੇ। ਆਪਾਂ ਉਹਨਾਂ ਤੋਂ ਜਾਣਿਆ ਕਿਉਂਕਿ ਲਗਾਤਾਰ ਇਹਨਾਂ ਦਿਨ ਵੱਲੋਂ ਜਿਹੜਾ ਦਸ ਦਿਨ ਖਨੌਰੀ ਬਾਰਡਰ ਤੇ ਇਹ ਕਵਰੇਜ ਕੀਤੀ ਗਈ ਸੀਗੀ। ਅ, ਸੂਰਜ ਜੀ, ਪਹਿਲਾਂ ਤਾਂ ਫਰੀਦਕੋਟ khabarnama ਤੇ ਤੁਹਾਡਾ ਸਵਾਗਤ ਹੈ।
ਜੀ, ਧੰਨਵਾਦ ਬਹੁਤ ਬਹੁਤ ਜਗਤਾਰ ਜੀ।
ਅ, ਸੂਰਜ ਜੀ, ਆਪਾਂ ਗੱਲ ਕਰੀਏ ਤਾਂ ਤੁਸੀਂ ਦਸ ਦਿਨ ਉੱਥੇ ਰਹੇ ਹੋ ਤੇ ਦਸਾਂ ਦਿਨਾਂ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਵੇਖਿਆ ਗਿਆ, ਅ, ਕਾਫੀ ਜਿਵੇਂ ਨੌਜਵਾਨ ਦੀ ਪਿਛਲੇ ਦਿਨ ਮੌਤ ਵੀ ਹੋਈ, ਉਸ ਤੁਸੀਂ ਉਸ ਸਮੇਂ ਵੀ ਉੱਥੇ ਕਵਰ ਕਰ ਰਹੇ ਸੀਗੇ। ਕਿਵੇਂ ਦਾ ਮਾਹੌਲ ਸੀ ਸਾਰਾ?
ਅ, ਦੇਖੋ, ਸਭ ਤੋਂ ਪਹਿਲੇ ਗੱਲ ਕੀਤੀ ਜਾਵੇ ਕਿ ਇਹ ਸੰਘਰਸ਼ ਜਿਸ ਤਰੀਕੇ ਨਾਲ ਸ਼ੁਰੂਆਤ ਵਿੱਚ ਲੱਗ ਰਿਹਾ ਸੀਗਾ, ਕਿਉਂਕਿ ਜਥੇਬੰਦੀਆਂ ਇੱਕ ਨਾਲ ਰਹੀ ਨਹੀਂ ਰਲੀਆਂ ਸੀਗੀਆਂ, ਤਾਂ ਉਸ ਵੇਲੇ ਲੱਗ ਰਿਹਾ ਸੀ ਕਿਤੇ ਨਾ ਕਿਤੇ ਕਿ ਵੀ ਸ਼ਾਇਦ ਫਿੱਕਾ ਹੋ ਸਕਦਾ ਹੈ। ਪਰ ਜਿਵੇਂ ਜਿਵੇਂ ਦਿੱਲੀ ਵੱਲ ਨੂੰ ਵਧੇ ਆ, ਉਸ ਬਾਰਡਰ ਤੇ ਪਹੁੰਚੇ ਆ, ਉਵੇਂ ਉਵੇਂ ਜਿਹੜਾ ਇਸ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕੀਤਾ ਤੇ ਲੋਕਾਂ ਵਿੱਚ ਇੱਕ ਸਹਾਨੁਭੂਤੀ ਜਿਹੜੀ ਹੈਗੀ ਆ ਉਹ ਪੈਦਾ ਹੋ ਗਈ, ਲੋਕ ਇਸ ਦੇ ਨਾਲ ਜੁੜਨੇ ਸ਼ੁਰੂ ਹੋ ਗਏ। ਤਾਂ ਜਿਵੇਂ ਇਹਨਾਂ ਦੇ ਉੱਤੇ ਅੱਥਰੂ ਗੈਸ ਦਾ ਇਸਤੇਮਾਲ ਹੁੰਦਾ ਹੈ ਜਾਂ ਹੋਰ ਚੀਜ਼ਾਂ, ਉਹ ਲੋਕ ਵੇਖ ਲੋਕਾਂ ਨੇ ਵੇਖੀ ਤਾਂ ਲੋਕ ਆਟੋਮੈਟਿਕਲੀ ਜੁੜਦੇ ਗਏ। ਤਾਂ ਅ, ਕੁੱਲ ਮਿਲਾ ਕੇ ਉੱਥੇ ਜਿਹੜਾ ਮਾਹੌਲ ਸੀਗਾ ਉਹ ਉਸੇ ਤਰੀਕੇ ਦਾ ਬਣ ਗਿਆ ਜਿਵੇਂ ਕਿ ਦਿੱਲੀ ਦੇ ਬਾਰਡਰ ਤੇ ਉਸ ਵਕਤ ਬੈਠੇ ਹੋਏ ਸੀਗੇ। ਉਵੇਂ ਹੀ ਲੰਗਰ ਲੱਗਣੇ, ਉਵੇਂ ਹੀ ਸ਼ਾਮ ਦੀ ਗੱਲ ਕੀਤੀ ਜਾਵੇ, ਉਵੇਂ ਹੀ ਬਜ਼ੁਰਗਾਂ ਨੂੰ ਟਾਈਮ ਪਾਸ ਕਰਨਾ, ਉਡੀਕ ਕਰਨੀ ਕਿ ਸ਼ਾਮ ਦਾ ਕੋਈ ਸੱਦਾ ਆਉਂਦਾ ਹੈ ਜਾਂ ਸਰਕਾਰ ਨਾਲ ਕੋਈ ਗੱਲਬਾਤ ਤੁਰਦੀ ਹੈ। ਤਾਂ ਜਿਵੇਂ ਜਿਵੇਂ ਸ਼ਾਮ ਨਾਲ ਅ, ਸਰਕਾਰ ਨਾਲ ਗੱਲਬਾਤ ਤੁਰਦੀ ਸੀਗੀ ਤਾਂ ਦੇਰ ਰਾਤ ਤੱਕ ਅਸੀਂ ਵੇਖਿਆ, ਖੁਦ ਕਵਰ ਕਰਦੇ ਰਹੇ ਹਾਂ ਕਿ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਲੋਕ ਜਾਗਦੇ ਹੁੰਦੇ ਸੀਗੇ, ਉਡੀਕ ਕਰਦੇ ਸੀਗੇ ਕਿ ਅੱਜ ਦਾ ਫੈਸਲਾ ਕੀ ਆਉਣਾ ਹੈ। ਤਾਂ ਜਿਵੇਂ ਜਦੋਂ ਸਰਕਾਰ ਨੇ ਇਹ ਪ੍ਰਪੋਜ਼ਲ ਦਿੱਤਾ ਕਿਸਾਨਾਂ ਨੂੰ ਕਿ ਅਸੀਂ ਜਿਹੜਾ ਪੰਜ ਫਸਲਾਂ ਤੇ ਤਿਆਰ ਹੋਏ ਆ ਦੇਣ ਵਾਸਤੇ ਪੰਜ ਸਾਲ ਦਾ ਕੰਟਰੈਕਟ ਕਰ ਲੈਂਦੇ ਆ, ਉਸ ਵਕਤ ਕਿਸਾਨਾਂ ਵਿੱਚ ਖੁਸ਼ੀ ਪਾਈ ਗਈ। ਕੋ- ਕੋਈ ਵੇਖਣ ਨੂੰ ਮਿਲਿਆ ਉਸ ਦੌਰਾਨ ਕਿ ਅ, ਅਸੀਂ ਵੀ ਕਵਰ ਕੀਤਾ ਉਸ ਚੀਜ਼ ਨੂੰ ਕਿ ਲੋਕ ਇਹ ਗੱਲ ਤੇ ਰਾਜੀ ਸੀਗੇ ਵੀ ਜਿਹੜੀ ਸਰਕਾਰ ਕਦੇ ਐਮਐਸਪੀ ਬਾਰੇ ਗੱਲ ਕਰਦੀ ਹੀ ਨਹੀਂ ਸੀ, ਉਹ ਸਰਕਾਰ ਗੱਲ ਕਰ ਰਹੀ ਹੈ। ਦੂਜੀ ਗੱਲ ਹੈ ਕਿ ਇਹਨਾਂ ਨੇ ਮੌਕਾ ਜਿਹੜਾ ਹੈਗਾ ਬੜਾ ਪਰਫੈਕਟ ਚੂਜ਼ ਕੀਤਾ ਹੈ, ਕੋਡ ਲੱਗਣ ਵਾਲਾ ਹੈ, ਦਿਨ ਥੋੜੇ ਨੇ, ਤੇ ਜੇਕਰ ਸਰਕਾਰ ਇਹਨਾਂ ਦੀ ਮੰਗ ਮੰਨਦੀ ਹੈ ਤਾਂ ਆਹੀ ਸਰਕਾਰ ਕੋਲ ਹੀ ਮੌਕਾ ਹੈ ਇੱਕ ਵੋਟ ਬੈਂਕ ਵੱਡਾ ਕੈਪਚਰ ਕਰਨ ਦਾ। ਜੇਕਰ ਨਹੀਂ ਸਰਕਾਰ ਮੰਨਦੀ ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਬੀਜੇਪੀ ਨੂੰ ਭਾਰੀ ਵਿਰੋਧ ਦਾ ਸਾਹਮਣਾ ਆਉਣ ਵਾਲੇ ਦਿਨਾਂ ਵਿੱਚ ਕਰਨਾ ਪੈ ਸਕਦਾ ਹੈ।
ਮੇਰਾ ਲਾਸਟ ਸਵਾਲ ਹੈ, ਜੇ ਆਪਾਂ ਉੱਥੇ ਗੱਲ ਕਰੀਏ, ਬੈਰੀਗੇਡ ਪੂਰੀ ਸਖਤ ਕੀਤੀ ਹੋਈ ਹੈ, ਫੋਰਸ ਪੂਰੀ ਸਖਤ ਹੈਗੀ ਆ, ਲਗਾਤਾਰ ਆਂਸੂ ਗੋਲੇ ਛੱਡੇ ਜਾ ਰਹੇ ਨੇ। ਇੱਕ ਦੱਸਿਆ ਰਿਹਾ ਸ਼ੰਭੂ ਬਾਰਡਰ ਤੇ ਸਾਊਂਡ ਵਾਲੀ ਵੀ ਇੱਕ ਬੜੀ ਖਤਰਨਾਕ ਚੀਜ਼ ਜਿਹੜੀ ਲੈ ਕੇ ਆਂਦੀ ਹੈ, ਤੇ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੋਂ ਵੱਧ ਸਖਤਾਈ ਹੋਵੇਗੀ ਜਾਂ ਇਹ ਹੁਣ ਜੇ ਇਹ ਪਾਰ ਵੀ ਕਰਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਅੱਗੇ ਜਾ ਸਕਣਗੇ?
ਦੇਖੋ, ਸ਼ੰਭੂ ਬਾਰਡਰ ਦੇ ਜਾਂ ਸੁਣਨ ਵਿੱਚ ਸਾਨੂੰ ਵੀ ਸੁਣਨ ਵਿੱਚ ਆਇਆ ਸੀਗਾ ਕਿ ਜੋ ਸਮੁੰਦਰੀ ਜਹਾਜ਼ ਦੇ ਉੱਤੇ ਕੁਝ ਹੂਟਰ ਟਾਈਪ ਲੱਗਦਾ ਜੋ ਕਿ ਸਮੁੰਦਰੀ ਲੁਟੇਰਿਆਂ ਨੂੰ ਭਜਾਉਣ ਦਾ ਕੰਮ ਆਉਂਦਾ, ਕਹਿੰਦੇ ਕਿ ਕਹਿੰਦੇ ਕਿ ਉਹ ਇੰਨਾ ਕੁ ਖਤਰਨਾਕ ਹੁੰਦਾ, ਉਹਦਾ ਸਾਊਂਡ ਜਿਹੜਾ ਕੰਨ ਸਹਿਣ ਨਹੀਂ ਕਰ ਪਾਉਂਦੇ, ਕਈ ਵਾਰ ਕੰਨਾਂ ਦੇ ਪਰਦੇ ਤੱਕ ਪੱਟ ਜਾਂਦੇ ਨੇ। ਇਹ ਗੱਲ ਸੁਣਨ ਵਿੱਚ ਆਈ ਹੈ ਉੱਥੇ, ਪਰ ਇਹਦਾ ਇਸਤੇਮਾਲ ਹਜੇ ਨਹੀਂ ਹੋਇਆ ਕਿਉਂਕਿ ਪਿਛਲੀ ਜੇਕਰ ਸ਼ਾਇਦ ਇਹੋ ਜਿਹਾ ਕੁਝ ਹੁੰਦਾ ਤਾਂ ਅੱਥਰੂ ਗੈਸ ਤੋਂ ਪਹਿਲੇ, ਨੁਕਸਾਨ ਤੋਂ ਪਹਿਲੇ ਉਹ ਇਹ ਚੀਜ਼ ਇਸਤੇਮਾਲ ਕਰਦੇ। ਦੂਜੀ ਗੱਲ ਆਉਂਦੀ ਹੈ ਸਭ ਤੋਂ ਵੱਡੀ, ਉਹ ਇਸ ਵਕਤ ਵੱਡਾ ਇਸ਼ੂ ਚੱਲ ਰਿਹਾ ਹੈ ਸ਼ੁਭਕਰਨ ਦਾ।
ਅ, ਸ਼ੁਭਕਰਨ ਦੀ ਜਿਸ ਜਿਸ ਜਗ੍ਹਾ ਦੇ ਉੱਤੇ ਉਹ ਉਸ ਦੀ ਮੌਤ ਹੁੰਦੀ ਹੈ, ਜਿਸ ਖੇਤ ਦੇ ਵਿੱਚ, ਅਸੀਂ ਅਤ- ਉਹ ਸੜਕ ਦਾ ਸਪੋਰਟ ਕਵਰ ਕਰਕੇ ਅਸੀਂ ਖੇਤ ਦੀ ਰਿਪੋਰਟ ਦਿਖਾਉਣ ਲਈ ਉਸ ਇਲਾਕੇ ਵਿੱਚ ਗਏ ਸੀਗੇ ਜਿੱਥੇ ਉਹਦੀ ਮੌਤ ਹੁੰਦੀ ਹੈ। ਥੋੜਾ ਟਾਈਮ ਅਸੀਂ ਪਹਿਲੇ ਉੱਥੋਂ ਨਿਕਲਦੇ ਆ ਅਤੇ ਉਸ ਦੌਰਾਨ ਥੋੜੇ ਟਾਈਮ ਬਾਅਦ ਹੀ ਪਤਾ ਲੱਗਦਾ ਕਿ ਉੱਥੇ ਕਿਸੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਉੱਥੋਂ ਤੁਰਦੇ ਹਾਂ ਤੇ ਪਟਿਆਲਾ ਪਹੁੰਚਦੇ ਹਾਂ ਅਸੀਂ, ਜਿੱਥੇ ਕਿ ਉਹਦੀ ਡੈੱਡ ਬੋਡੀ ਰੱਖੀ ਜਾਂਦੀ ਹੈ। ਉੱਥੇ ਪਹੁੰਚ ਕੇ ਸਾਨੂੰ ਡੱਲੇਵਾਲ ਸਾਹਿਬ ਮਿਲਦੇ ਨੇ। ਉਹਨਾਂ ਦੀ ਖੁਦ ਦੀ ਤਬੀਅਤ ਜਿਹੜੀ ਹੈ ਕਾਫੀ ਖਰਾਬ ਹੋਈ, ਕਿਉਂਕਿ ਉਹ ਕਾਫੀ ਭਾਵੁਕ ਕਿਸਮ ਦੇ ਇਨਸਾਨ ਨੇ ਡੱਲੇਵਾਲ ਸਾਹਿਬ, ਤਾਂ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ, ਉਹਨਾਂ ਨੂੰ ਮਿਲਦੇ ਹਾਂ ਅਸੀਂ, ਉਹਨਾਂ ਨੂੰ ਵੀ ਹੌਸਲਾ ਅਸੀਂ ਵੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਜਾਂਦੇ ਚੈੱਕਅਪ ਦੇ ਲਈ ਨੇ, ਪਰ ਡਾਕਟਰ ਉਹਨਾਂ ਨੂੰ ਐਡਮਿਟ ਕਰ ਲੈਂਦੇ ਨੇ ਇਹ ਕਹਿ ਕੇ ਕਿ ਸਿਹਤ ਖਰਾਬ ਹੋ ਸਕਦੀ ਹੈ, ਤੁਸੀਂ ਥੱਕੇ ਹੋਏ ਬਹੁਤ ਜ਼ਿਆਦਾ ਹੋ, ਕਿਉਂਕਿ ਇੱਕ ਤਾਂ ਬਜ਼ੁਰਗ ਅਵਸਥਾ ਹੈ, ਉੱਥੇ ਅਥਰੂ ਗੈਸ ਜਿਹੜਾ ਹੈਗਾ ਉਹ ਇੰਨਾ ਜ਼ਿਆਦਾ ਘਾਤਕ ਹੈਗਾ ਸੀ, ਉਸ ਦੇ ਵਿੱਚ ਕਵਰ ਕੀਤਾ ਤੇ ਤੁਹਾਡੇ ਯਕੀਨ ਮੰਨਿਓ, ਜਿਸ ਤਰ੍ਹਾਂ ਰਿਪੋਰਟਰ ਦੀ ਗੱਲ ਕੀਤੀ ਜਾਏ, ਬੋਲਣਾ ਹੁੰਦਾ ਹੈ ਤਾਂ ਬੋਲਣ ਦੇ ਨਾਲ ਜਿਹੜਾ ਹੈ ਮੂੰਹ ਦੇ ਵਿੱਚੋਂ ਧੂੰਆਂ ਜਾਂਦਾ ਹੈ, ਉਸ ਦੇ ਨਾਲ ਮੂੰਹ ਦੇ ਵਿੱਚ ਇੱਕ ਜਾਲਾ ਬਣ ਜਾਂਦਾ, ਜਾਲਾ ਜਦੋਂ ਤੱਕ ਉਹਨੂੰ ਥੁੱਕਦੇ ਨਹੀਂ ਉਹ ਤਾਂ ਤੁਹਾਡੀ ਆਵਾਜ਼ ਨਿਕਲਣੀ ਬੰਦ ਹੋ ਜਾਂਦੀ ਹੈ, ਸੰਘ ਘੁੱਟਣਾ ਸ਼ੁਰੂ ਹੋ ਜਾਂਦਾ, ਸਕਿਨ ਇਸ ਸਾਈਡ ਤੋਂ ਮੱਚਣੀ ਸ਼ੁਰੂ ਹੋ ਜਾਂਦੀ ਹੈ, ਅੱਖਾਂ ਦੇ ਵਿੱਚੋਂ ਬੇਹਤਾਸ਼ਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਂ ਇਹਦਾ ਟੈਕਟਿਕ ਇਸ ਵਿੱਚ ਇਹ ਨਿਕਲਿਆ ਕਿ ਜਦੋਂ ਇਹਨੂੰ ਜਦੋਂ ਇੱਕ ਵਾਰ ਅਸਰ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹਦਾ ਅਸਰ ਦੁਬਾਰਾ ਇਸਤੇਮਾਲ ਹੁੰਦਾ ਤਾਂ ਨਹੀਂ ਹੁੰਦਾ, ਇੱਕ ਵਾਰ ਹੀ ਅਸਰ ਇਹਦਾ ਹੁੰਦਾ ਹੈ। ਤਾਂ ਹੁਣ ਸ਼ੁਭਮਨ ਦੀ ਗੱਲ ਆਉਂਦੀ ਹੈ ਕਿ ਉਸ ਲੜਕੇ ਦੀ ਗੱਲ ਆਉਂਦੀ ਹੈ, ਤਾਂ ਉਸ ਤੇ ਜਿਵੇਂ ਨਵੀਂ ਨਵੀਂ ਗੱਲਾਂ ਨਿਕਲ ਕੇ ਸਾਹਮਣੇ ਆ ਰਿਹਾ ਕਿ ਸ਼ੁਰੂਆਤ ਵਿੱਚ ਸਾਨੂੰ ਇਹੀ ਪਤਾ ਲੱਗਿਆ ਕਿ ਉਸਦੇ ਮਾਤਾ ਦੇ ਜਿਹੜੇ ਨੇ ਉਹ ਨਹੀਂ ਨੇ, ਪਰ ਹੁਣ ਜਿਸ ਤਰ੍ਹਾਂ ਉਸਦੇ ਮਾਤਾ ਵੀ ਸਾਹਮਣੇ ਆ ਰਹੇ ਨੇ, ਪਰ ਹੁਣ ਲੱਗ ਰਿਹਾ ਕਿ ਸਰਕਾਰੀ ਪੇਚੜਾ ਕਿਤੇ ਨਾ ਕਿਤੇ ਅੜ ਸਕਦਾ ਇਸ ਦੇ ਵਿੱਚ।
ਅ, ਧੰਨਵਾਦ ਸੂਰਜ ਜੀ, ਸਾਰੀ ਅ, ਜਾਣਕਾਰੀ ਸਾਂਝੀ ਕਰਨ ਲਈ।
ਜੀ, thank you very much.
ਅ, ਸੋ ਇਹ ਸਨ ਸੂਰਜ ਪ੍ਰਕਾਸ਼, ਜੋ ਲਗਾਤਾਰ ਪਿਛਲੇ ਦਸ ਦਿਨ ਅ, ਦਿੱਲੀ ਦੇ ਬਾਰਡਰਾਂ ਦੇ ਉੱਪਰ ਕਵਰੇਜ ਕਰਕੇ ਆਏ ਨੇ ਤੇ ਉਹਨਾਂ ਗੋਲਿਆਂ ਦੇ ਵਿੱਚ ਵੀ ਇਹਨਾਂ ਵੱਲੋਂ ਅ, ਕੰਮ ਕੀਤਾ ਗਿਆ ਹੈਗਾ। ਸਾਡੇ ਹੋਰ ਵੀ ਜਿਹੜੇ ਭਾਈਚਾਰਾ, ਪੱਤਰਕਾਰ ਭਾਈਚਾਰਾ, ਉਹਨਾਂ ਵੱਲੋਂ ਲਗਾਤਾਰ ਆਪਣਾ ਜਿਹੜਾ ਹੈਗਾ ਯੋਗਦਾਨ ਇਸ ਮੋਰਚੇ ਦੇ ਵਿੱਚ ਪਹਿਲਾਂ ਵੀ ਪਾਇਆ ਗਿਆ ਸੀ, ਹੁਣ ਵੀ ਪਾਇਆ ਜਾ ਰਿਹਾ। ਦੂਜੇ ਪਾਸੇ ਦੇਖਣਾ ਕਿ ਇੱਕ ਪਾਸੇ ਅ, ਬਾਰਡਰਾਂ ਤੇ ਹਜੇ ਕਿਸਾਨ ਅ, ਡਟੇ ਹੋਏ ਨੇ ਤੇ ਅਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਸ ਵੱਲੋਂ ਵੀ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਅ, ਅਗਲੇ ਮਹੀਨੇ ਦੇ ਵਿੱਚ ਜਿਹੜਾ ਹੈਗਾ ਚੌਦਾਂ ਤਰੀਕ ਨੂੰ ਦਿੱਲੀ ਵੱਲ ਨੂੰ ਜਿਹੜਾ ਹੈਗਾ ਜਾਇਆ ਜਾਵੇਗਾ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਾਸੇ ਜਿੱਥੇ ਚੋਣ ਜਾਬਤੇ ਲੱਗਣ ਦੀਆਂ ਜਿਹੜੀਆਂ ਗੱਲਾਂ ਚਰਚਾ ਚੱਲ ਰਹੀਆਂ ਨੇ, ਉਸ ਵਿੱਚ ਹੁਣ ਕਿਸਾਨੀ ਸੰਘਰਸ਼ ਦਾ ਕੀ ਹੱਲ ਨਿਕਲਦਾ, ਸਰਕਾਰਾਂ ਉਸ ਤੋਂ ਪਹਿਲਾਂ ਜੋ ਇਹਨਾਂ ਦੇ ਬਣਦੇ ਹੱਕ ਨੇ ਉਹ ਦਿੰਦੇ ਹਨ ਜਾਂ ਨਹੀਂ। ਕੈਮਰਾਮੈਨ ਧਰਮਿੰਦਰ ਦੇ ਨਾਲ ਫਰੀਦਕੋਟ khabarnama ਲਈ ਜਗਤਾਰ ਦੋਸਾਂਝ।